ਜਿਹੜੇ ਦਿੱਲੀ 'ਚ ਕਹਿੰਦੇ ਸੀ ਪੈਰ ਨਹੀਂ ਧਰਨ ਦੇਣਾ ਕਿਸਾਨਾਂ ਮਜ਼ਦੂਰਾਂ ਨੂੰ, ਅੱਜ ਉਹਨਾਂ ਨੂੰ ਥੁੱਕ ਕੇ ਚੱਟਣਾ ਪਿਆ, ਨਹੀਂ ਇੱਥੋਂ ਦੀ ਜਮਹੂਰੀਅਤ ਲੀਰੋ ਲੀਰ ਹੋ ਰਹੀ ਸੀ। ਸਾਡੇ ਕਿੰਨੇ ਜਥੇ ਗ੍ਰਿਫਤਾਰ ਕਰਕੇ ਪੁਰਾਣੀ ਦਿੱਲੀ ਛੱਡ ਕੇ, ਖੁਦ ਮੈਨੂੰ ਦੋ ਵਾਰੀ ਕੱਲ੍ਹ ਅਰੈਸਟ ਕੀਤਾ ਦੋ ਨਾਕਿਆਂ ਤੇ, ਅੱਧਾ ਅੱਧਾ ਘੰਟਾ ਪਰੇਸ਼ਾਨ ਕੀਤਾ।
ਕਹਿੰਦੇ ਇੱਕ ਪਾਸੇ ਉਹ ਕਿਸਾਨ ਸੀ ਦਿੱਲੀ ਆਉਣ ਦੇ ਲਈ ਬੈਠੇ ਸੀ, ਉਹਨਾਂ ਨੂੰ ਤਾਂ ਉੱਥੇ ਕੁੱਟ ਕੇ ਉੱਥੇ ਬਿਠਾ ਲਿਆ ਗਿਆ, ਤੇ ਦੂਸਰੇ ਪਾਸੇ ਇਹਨਾਂ ਨੂੰ ਸਾਰੇ ਬਾਰਡਰ ਖੋਲ੍ਹ ਦਿੱਤੇ ਕਿ ਭਾਈ ਖੁੱਲ੍ਹੇ ਦਿਲ ਆ, ਖੁੱਲ੍ਹੇ ਬਾਰਡਰ ਆ, ਆ ਜਾਓ ਤੁਸੀਂ ਆਰਾਮ ਨਾਲ ਆ ਕੇ ਗਰਾਊਂਡ ਦੇ ਵਿੱਚ ਬੈਠ ਜਾਓ। ਕਿਸੇ ਤਰ੍ਹਾਂ ਦੀ ਕੋਈ ਅੰਦਰ ਖਾਤੇ ਸੈਟਿੰਗ ਹੈ?
ਵੀ ਅਸਲੀ ਲੜਾਈ ਤਾਂ ਬਾਰਡਰਾਂ ਤੇ ਚੱਲੀ ਜਾਂਦੀ ਸੀ, ਆਹ ਰੈਲੀਆਂ ਰੂਲੀਆਂ ਨਾਲ ਕੀ ਹੋਣਾ ਮੋਦੀ ਤੇ ਅਸਰ?
ਅਸੀਂ ਨਹੀਂ ਕਹਿੰਦੇ ਵੀ ਅਸੀਂ ਐਮਐਸਪੀ ਦੀ ਕਾਨੂੰਨੀ ਲੜਾਈ ਜਿੱਤ ਕੇ ਮੁੜਾਂਗੇ। ਅਸੀਂ ਜਿਹੜੀ ਜਮਹੂਰੀਅਤ ਆਪਦੀ ਬਹਾਲ ਕੀਤੀ ਹੈ, ਜਿਹੜਾ ਕਹਿੰਦੇ ਦਿੱਲੀ ਤੇ ਅਸੀਂ ਪੈਰ ਨਹੀਂ ਪਾਉਣ ਦੇਣਾ, ਅਸੀਂ ਦਿੱਲੀ ਤਖਤ ਦੇ ਕਾਲਜੇ ਤੇ ਕਿੰਨੇ ਪੈਰ ਧਰੀ ਬੈਠੇ ਆ।
ਦਿੱਲੀ ਦੇ ਵਿੱਚ ਐਸਕੇਐਮ ਦੇ ਵੱਲੋਂ ਅੱਜ ਮਹਾ ਪੰਚਾਇਤ ਹੋ ਰਹੀ ਆ। ਪੂਰੇ ਭਾਰਤ ਭਰ ਦੇ ਵਿੱਚੋਂ ਕਿਸਾਨ ਜਿਹੜੇ ਆ ਉਹ ਅੱਜ ਦਿੱਲੀ ਦੇ ਵਿੱਚ ਪਹੁੰਚ ਰਹੇ ਨੇ। ਸਾਡੇ ਨਾਲ ਕਿਸਾਨ ਆਗੂ ਮਨਜੀਤ ਸਿੰਘ ਧਨੇਰ ਹੋਣਗੇ, ਗੱਲਬਾਤ ਕਰਾਂਗੇ। ਪ੍ਰਧਾਨ ਜੀ, ਸਭ ਤੋਂ ਪਹਿਲਾਂ ਤਾਂ ਇਹੀ ਦੱਸਿਓ ਕਿ ਅਸਰ ਕੀ ਛੱਡੂਗੀ ਇਹਨਾਂ ਦਿਨਾਂ ਦੇ ਵਿੱਚ ਇਹ ਮਹਾ ਪੰਚਾਇਤ ਜਿਹੜੀ ਆ, ਸਰਕਾਰ ਦੇ ਕੰਨਾਂ ਤੇ ਜੂੰ ਸਰਕਾਊ ਮਾੜੀ ਮੋਟੀ?
ਮੈਂ ਨਾ ਕੁੱਜੇ 'ਚ ਸਮੁੰਦਰ ਬੰਦ ਕਰਨ ਲੱਗਿਆ ਜੀ। ਅਸਰ ਕੀ ਛੱਡੂ ਇਹ? ਦੇਖੋ, ਸਾਨੂੰ ਅਮਰ ਸ਼ਹੀਦੋ ਸਹੁੰ ਤੁਹਾਡੀ, ਅਸੀਂ ਥੱਕਦੇ ਨਹੀਂ, ਅਸੀਂ ਰੁਕਦੇ ਨਹੀਂ, ਅਸੀਂ ਲੜਦੇ ਰਹਿਣਾ ਹੱਕਾਂ ਲਈ ਜਿੰਨਾ ਚਿਰ ਜਾਬਰ ਮੁੱਕਦੇ ਨਹੀਂ। ਦੋ ਧੜਿਆਂ ਵਿੱਚ ਖਲਕਤ ਵੰਡੀ, ਇੱਕ ਲੋਕਾਂ ਦਾ, ਇੱਕ ਜੋਕਾਂ ਦਾ। ਜਿਹੜਾ ਲੋਕਾਂ ਦਾ ਧੜਾ, ਬਾਬੇ ਨਾਨਕ ਨੇ ਭਾਈ ਲਾਲੋ ਦਾ ਨਾਂ ਦਿੱਤਾ ਸੀ ਤੇ ਮਲਕ ਭਾਗੋ ਦਿਖਾਇਆ ਸੀ ਸਮੇਂ ਤੇ। ਅੱਜ ਭਾਈ ਲਾਲੋਆਂ ਤੇ ਮਲਕ ਭਾਗੋਆਂ ਦੀ ਲੜਾਈ ਸਿਖਰਾਂ ਤੇ ਆ, ਭਾਰਤ ਪੱਧਰ ਤੋਂ ਵੀ ਅੱਗੇ ਦੁਨੀਆ ਪੱਧਰ ਤੇ ਉਹ ਹੋਈ ਹੋਈ ਆ। ਅੱਜ ਰਾਮਲੀਲਾ ਗਰਾਊਂਡ ਦੇ ਵਿੱਚ ਭਾਈ ਲਾਲੋ ਜਿਹੜੇ ਕਿਰਤੀ ਨੇ, ਉਹ ਵੱਡੀ ਗਿਣਤੀ ਵਿੱਚ, ਇਕੱਲੇ ਕਿਸਾਨ ਮਜ਼ਦੂਰ ਨਹੀਂ, ਟ੍ਰੇਡ ਯੂਨੀਅਨ ਵਾਲੇ ਜਾਂ ਜਿਹੜੀਆਂ ਹੋਰ ਸ਼ਹਿਰੀ ਮਜ਼ਦੂਰਾਂ ਦੀਆਂ ਜਥੇਬੰਦੀਆਂ, ਉਹ ਅੱਜ ਦਿੱਲੀ ਤਖਤ ਦੇ ਕਾਲਜੇ ਦੇ ਉੱਤੇ ਪੈਰ ਧਰ ਕੇ ਰਾਮਲੀਲਾ ਗਰਾਊਂਡ ਦੇ ਵਿੱਚ ਰੈਲੀ ਕਰ ਰਹੀਆਂ ਨੇ। ਜਿਹੜੇ ਦਿੱਲੀ 'ਚ ਕਹਿੰਦੇ ਸੀ ਪੈਰ ਨਹੀਂ ਧਰਨ ਦੇਣਾ ਕਿਸਾਨਾਂ ਮਜ਼ਦੂਰਾਂ ਨੂੰ, ਅੱਜ ਉਹਨਾਂ ਨੂੰ ਥੁੱਕ ਕੇ ਚੱਟਣਾ ਪਿਆ, ਨਹੀਂ ਇੱਥੋਂ ਦੀ ਜਮਹੂਰੀਅਤ ਲੀਰੋ ਲੀਰ ਹੋ ਰਹੀ ਸੀ। ਆਪਦੀ ਜਮਹੂਰੀਅਤ ਦਾ ਮਾੜਾ ਮੋਟਾ ਪਰਦਾ ਰੱਖਣ ਲਈ ਉਹਨਾਂ ਨੂੰ ਮਜਬੂਰ ਹੋ ਕੇ ਇਹ ਮਨਜ਼ੂਰੀਆਂ ਦੇਣੀਆਂ ਪਈਆਂ। ਪਰ ਇਹਦੇ ਬਾਵਜੂਦ ਵੀ ਕੱਲ੍ਹ ਦੇ ਸਾਡੇ ਲੋਕ ਬੜੀ ਪਰੇਸ਼ਾਨੀ ਝੱਲ ਰਹੇ ਆ, ਨਵੀਂ ਦਿੱਲੀ ਦੇ ਵਿੱਚ ਪੈਰ ਨਹੀਂ ਪਾਉਣ ਦਿੰਦੇ। ਸਾਡੇ ਕਿੰਨੇ ਜਥੇ ਗ੍ਰਿਫਤਾਰ ਕਰਕੇ ਪੁਰਾਣੀ ਦਿੱਲੀ ਛੱਡ ਕੇ, ਖੁਦ ਮੈਨੂੰ ਦੋ ਵਾਰੀ ਕੱਲ੍ਹ ਅਰੈਸਟ ਕੀਤਾ ਦੋ ਨਾਕਿਆਂ ਤੇ, ਅੱਧਾ ਅੱਧਾ ਘੰਟਾ ਪਰੇਸ਼ਾਨ ਕੀਤਾ। ਅਸੀਂ ਪਰੇਸ਼ਾਨੀਆਂ ਕੱਟ ਕੇ ਵੀ, ਚਾਹੇ ਉਹ ਨਵੇਂ ਰਾਹ ਭਾਲ ਕੇ, ਇਹਨਾਂ ਨੇ ਵੱਡੇ ਰਸਤੇ ਬੰਦ ਕੀਤੇ ਸੀ, ਨਵੇਂ ਰਾਹ ਭਾਲ ਕੇ ਅਸੀਂ ਰਾਮਲੀਲਾ ਗਰਾਊਂਡ ਦੇ ਵਿੱਚ ਪਹੁੰਚੇ ਤੇ ਸਾਡੀਆਂ ਫੌਜਾਂ ਭਾਰਤ ਦੇ ਕੋਨੇ-ਕੋਨੇ ਤੋਂ ਪਹੁੰਚ ਰਹੀਆਂ। ਤੁਸੀਂ ਰੰਗ ਦੇਖ ਰਹੇ ਹੋ ਕਿੱਡਾ ਵੱਡਾ ਹੈ, ਵੱਖ-ਵੱਖ ਰੰਗਾਂ ਦਾ ਜਿਹੜਾ ਗੁਲਦਸਤਾ ਅੱਜ ਰਾਮਲੀਲਾ ਗਰਾਊਂਡ ਦੇ ਵਿੱਚ ਹੋਰ ਖਿੜੂਗਾ, ਖਿਲਰੂਗਾ, ਖਿੜੂਗਾ।
ਜੀ।
ਹਾਂਜੀ,
ਇੱਕ ਸਵਾਲ ਆ ਕਿ ਜਿਵੇਂ ਤੁਸੀਂ ਕਿਹਾ ਕਿ ਹਿੱਕ ਦੇ ਉੱਪਰ ਗੋਡਾ ਰੱਖ ਕੇ ਅੱਜ ਦਿੱਲੀ ਦੇ ਵਿੱਚ ਆ ਗਏ ਆ, ਸਵਾਲ ਇਹ ਵੀ ਉੱਠ ਰਿਹਾ, ਕਹਿੰਦੇ ਇੱਕ ਪਾਸੇ ਉਹ ਕਿਸਾਨ ਸੀ ਦਿੱਲੀ ਆਉਣ ਦੇ ਲਈ ਬੈਠੇ ਸੀ, ਉਹਨਾਂ ਨੂੰ ਤਾਂ ਉੱਥੇ ਕੁੱਟ ਕੇ ਉੱਥੇ ਬਿਠਾ ਲਿਆ ਗਿਆ, ਤੇ ਦੂਸਰੇ ਪਾਸੇ ਇਹਨਾਂ ਨੂੰ ਸਾਰੇ ਬਾਰਡਰ ਖੋਲ ਦਿੱਤੇ ਕਿ ਭਾਈ ਖੁੱਲੇ ਦਿਲ ਆ, ਖੁੱਲੇ ਬਾਰਡਰ ਆ, ਜਾਓ ਤੁਸੀਂ ਆਰਾਮ ਨਾਲ ਆ ਕੇ ਗਰਾਊਂਡ ਦੇ ਵਿੱਚ ਬੈਠ ਜਾਓ। ਕਿਸੇ ਤਰ੍ਹਾਂ ਦੀ ਕੋਈ ਅੰਦਰ ਖਾਤੇ ਸੈਟਿੰਗ ਹੈ?
ਸਾਡੇ ਕਹੇ ਤੋਂ ਨਹੀਂ ਖੋਲੇ ਉਹਨਾਂ ਨੇ ਗਰਾਊਂਡ, ਉਦਣ ਜਿਹੜੇ ਦਰਵਾਜ਼ੇ ਉਦਣ ਦੇ ਖੁੱਲੇ ਆ। ਇਹ ਵੱਖਰੀ ਗੱਲ ਆ ਵੀ ਉਹ ਦੋ ਬਾਰਡਰਾਂ ਤੇ ਬੈਠੇ ਨੇ ਜਾਂ ਤੀਜੇ ਬਾਰਡਰ ਤੇ ਅਸੀਂ ਵੀ ਬੈਠੇ ਆ। ਉਦੋਂ ਬਿਨਾਂ 8-10 ਬਾਰਡਰ ਹੋਣੇ ਹਰਿਆਣੇ ਦੇ ਜਿਹੜੇ ਖੁੱਲੇ ਨੇ, ਉੱਥੋਂ ਵੀ ਸਾਡੀਆਂ ਜਨਤਾ ਲੰਘ ਕੇ ਆਈਆਂ। ਕੱਲ ਠੀਕ ਆ ਸੀ, ਮੈਂ ਲੰਘਿਆ ਸ਼ੰਭੂ ਬਾਰਡਰ ਦੇ ਕੋਲੋਂ, ਇੱਕ ਘੰਟਾ ਅਸੀਂ ਪਿੰਡਾਂ ਦੇ ਵਿੱਚ ਹੀ ਘੁੰਮ ਕੇ ਪਾਸ ਹੋਏ ਆ, ਉਹ ਵੀ ਕੱਚਿਆਂ ਰਾਹਾਂ ਦੇ ਵਿੱਚ ਹੀ। ਕੋਈ ਕੀ ਕਹਿੰਦਾ, ਅਸੀਂ ਰਲ ਕੇ ਲੰਘੇ ਆ, ਅਸੀਂ ਲਤੜ ਕੇ ਲੰਘੇ ਆ, ਅਸੀਂ ਕਾਨੂੰਨੀ ਤੌਰ ਤੇ ਆਪਦਾ ਹੱਕ ਲੈ ਕੇ ਲੰਘੇ ਆ। ਇਹ ਤਾਂ ਸਮੇਂ ਨੇ ਦੱਸਣਾ ਹੈ ਨਾ। ਜਿੱਥੋਂ ਤੱਕ ਹੈਗੀਆਂ ਉਹਨਾਂ ਦੇ ਲੜਨ ਦੀ ਗੱਲ, ਇਹ ਅਸੀਂ ਪਹਿਲਾਂ ਵੀ ਦੱਸਿਆ ਸੀ ਵੀ ਇਹ ਕਮਜ਼ੋਰੀ ਹੈ, ਕੋਈ ਦੋ ਜਾਂ ਚਾਰ ਜਥੇਬੰਦੀਆਂ ਭਾਰਤ ਦੀ ਹਕੂਮਤ ਦਾ ਮੁਕਾਬਲਾ ਕਰ ਲੈਣ। ਉਦੋਂ ਵੀ ਲੋੜ ਸੀ ਵੱਡੇ ਇਕੱਠਾਂ ਦੀ, ਅੱਜ ਵੀ ਵੱਡੀ ਯੂਨਿਟੀ ਦੀ ਤੇ ਵੱਡੇ ਇਕੱਠਾਂ ਦੀ ਲੋੜ ਆ। ਬਾਈਆਂ ਨੂੰ ਹੁਣ ਵੀ ਸਮਝ ਲੈਣਾ ਚਾਹੀਦਾ।
ਇੱਕ ਗੱਲ ਇਹ ਹੈ ਜੀ, ਮਤਲਬ ਇੱਕ ਜਿਹੜੀ ਅੱਜ ਦੀ ਇਹ ਰੈਲੀ ਹੋਣੀ ਹੈ, ਕੀ ਜਿਹੜੀ ਇੱਕ ਚਰਚਾ ਇਹ ਵੀ ਹੈ ਕਿ ਕੀ ਹੋਣਾ ਰੈਲੀਆਂ ਕਰਕੇ, ਅਸਲੀ ਲੜਾਈ ਤਾਂ ਬਾਰਡਰਾਂ ਤੇ, ਚਲੋ ਤੁਸੀਂ ਵੀ ਕਹੀ ਬੈਠੇ ਸੀ ਵੀ ਅਸਲੀ ਲੜਾਈ ਤਾਂ ਬਾਰਡਰਾਂ ਤੇ ਚੱਲੀ ਜਾਂਦੀ ਸੀ, ਆਹ ਰੈਲੀਆਂ ਰੂਲੀਆਂ ਨਾਲ ਕੀ ਹੋਣਾ ਮੋਦੀ ਤੇ ਅਸਰ?
ਦੇਖੋ, ਇਹ ਰੈਲੀਆਂ ਦਾ ਜਿਹੜਾ ਅਸਰ ਆ, ਅਸੀਂ ਕੋਈ ਅੱਜ ਅਸੀਂ ਨਹੀਂ ਕਹਿੰਦੇ ਵੀ ਅਸੀਂ ਐਮਐਸਪੀ ਦੀ ਕਾਨੂੰਨੀ ਲੜਾਈ ਜਿੱਤ ਕੇ ਮੁੜਾਂਗੇ। ਅਸੀਂ ਜਿਹੜੀ ਜਮਹੂਰੀਅਤ ਆਪਦੀ ਬਹਾਲ ਕੀਤੀ ਹੈ, ਜਿਹੜਾ ਕਹਿੰਦੇ ਦਿੱਲੀ ਤੇ ਅਸੀਂ ਪੈਰ ਨਹੀਂ ਪਾਉਣ ਦੇਣਾ, ਅਸੀਂ ਦਿੱਲੀ ਤਖਤ ਦੇ ਕਾਲਜੇ ਤੇ ਕਿੰਨੇ ਪੈਰ ਧਰੀ ਬੈਠੇ ਆ। ਅਸੀਂ ਉਹ ਲੋਕਾਂ ਦਾ ਜਿਹੜਾ ਹੱਕ ਸੀ ਲੜਨ ਦਾ, ਉਹ ਪ੍ਰਾਪਤ ਕੀਤਾ। ਇਦੋਂ ਅੱਗੇ ਅਸੀਂ ਜਥੇਬੰਦ ਲੜਾਈ ਕਰਕੇ ਹੋਰ ਜਿੱਤਦੇ ਰਹਾਂਗੇ।
ਅੱਗੇ ਕੀ ਲੱਗਦਾ, ਜਿਵੇਂ ਅੱਜ ਇੱਥੇ ਇਹ ਹੈ, ਜਿਵੇਂ ਹਜੇ ਕੇਂਦਰ ਉਹ ਦੂਜੇ ਬਾਰਡਰਾਂ ਤੇ ਬੈਠੇ ਆ, ਪਰ ਕੇਂਦਰ ਆਪਣੇ ਉਸੇ ਜ਼ੋਰ ਅਜ਼ਮਾਇਸ਼ ਦੇ ਵਿੱਚ ਉਹਨਾਂ ਨੂੰ ਅੱਗੇ ਆਉਣ ਨਹੀਂ ਦੇ ਰਹੀਗੀ, ਨਾ ਗੱਲਬਾਤ ਕਰ ਰਹੀ ਹੈ। ਐਸਕੇਐਮ ਦਾ ਅੱਗੇ ਸਟੈਂਡ ਕੀ ਰਹੇਗਾ ਇਸ ਰੈਲੀ ਤੋਂ ਬਾਅਦ?
ਤੇ ਐਸਕੇਐਮ ਨੇ ਜੋ ਮਤਲਬ ਪ੍ਰੋਗਰਾਮ ਉਲੀਕਣਾ, ਉਹ ਇਸ ਪ੍ਰੋਗਰਾਮ ਤੋਂ ਬਾਅਦ ਮੀਟਿੰਗ ਹੋਊਗੀ ਐਸਕੇਐਮ ਦੀ, ਉਹਦੇ 'ਚ ਉਲੀਕਿਆ ਜਾਊਗਾ। ਮੈਂ ਇਕੱਲਾ ਨਹੀਂ ਕਹਿ ਸਕਦਾ। ਜਿੱਥੋਂ ਤੱਕ ਉਹਨਾਂ ਦੀ ਗੱਲ, ਉਹਨਾਂ ਨੇ ਕਿਹਾ ਵੀ ਅਸੀਂ ਉੱਥੇ ਹੀ ਧਰਨੇ ਲਾਉਣੇ ਆ। ਉਹ ਤਾਂ ਸਰਕਾਰ ਨਾਲ ਅਸਲ 'ਚ ਉਹਨਾਂ ਨੇ ਨਿਬੇੜੀ ਹੋਈ ਹੈ ਗੱਲ ਵੀ ਅਸੀਂ ਅੱਦੂ ਗਾਹਾਂ ਜਾਣਾ ਨਹੀਂ, ਉੱਥੇ ਹੀ ਬਹਿਣਾ ਪੰਜਾਬ ਦੇ ਵਿੱਚ ਹੀ। ਉਹ ਬੈਠੇ ਆ, ਸੰਘਰਸ਼ ਕਰ ਰਹੇ ਆ।
ਪਰ ਪ੍ਰਧਾਨ ਸਾਹਿਬ, ਇੱਕ ਗੱਲ ਹੋਰ ਵੀ ਹੈ, ਜਿਵੇਂ ਤੁਸੀਂ ਕਿਹਾ, ਤੁਸੀਂ ਵੀ ਸਵਾਲ ਦੇ ਵਿੱਚ ਜਵਾਬ ਦਿੰਦਿਆਂ ਕਿਹਾ ਕਿ ਦੋ ਚਾਰ ਜਥੇਬੰਦੀਆਂ ਜਿਹੜੀਆਂ ਨੇ ਉਹ ਭਾਰਤ ਦੀ ਹਕੂਮਤ ਦਾ ਮੁਕਾਬਲਾ ਜਿਹੜਾ ਨਹੀਂ ਕਰ ਸਕਦੀਆਂ, ਪਰ ਬਹੁਤਾਂਤ ਦੇ ਵਿੱਚ ਜਿਹੜੇ ਲੋਕ ਨੇ ਉਹ ਹਾਲੇ ਵੀ ਇਹੀ ਕਹਿ ਰਹੇ ਨੇ ਕਿ ਯਾਰ ਇਹ ਅਲੱਗ-ਅਲੱਗ ਕਿਉਂ ਹੋਏ ਫਿਰਦੇ ਆ, ਇਹ ਇੱਕਮਿਕ ਕਿਉਂ ਨਹੀਂ ਹੁੰਦੇ, ਇਹ ਇੱਕਮਿਕ ਕਿਉਂ ਨਹੀਂ ਹੁੰਦੇ? ਤੁਹਾਨੂੰ ਨਹੀਂ ਲੱਗਦਾ ਕਿ ਲੋਕਾਂ ਦਾ ਰੋਹ ਦੇਖ ਕੇ ਕੋਈ ਗੱਲਬਾਤ ਐਸਾ ਰਾਹ ਜਿਹੜਾ ਅਪਣਾਉਣਾ ਚਾਹੀਦਾ ਕਿ ਇੱਕੋ ਰਾਹ ਤੇ ਚੱਲੀਏ ਸਾਰੇ?
ਲੋਕਾਂ ਦਾ ਸਵਾਲ ਬਹੁਤ ਕੀਮਤੀ ਆ, ਲੋਕਾਂ ਦੇ ਇਸ ਵਿਚਾਰ ਦਾ ਹੀ ਸਤਿਕਾਰ ਕਰਾਂਗੇ। ਸੰਯੁਕਤ ਕਿਸਾਨ ਮੋਰਚੇ ਨੇ ਇਸ ਲੋਕਾਂ ਦੀ ਜਿਹੜੀ ਭਾਵਨਾ ਉਹਦਾ ਸਤਿਕਾਰ ਕਰਦੇ ਆ। ਹੁਣ ਵੀ 6 ਮੈਂਬਰੀ ਕਮੇਟੀ ਬਣਾਈ ਹੋਈ ਆ। 6 ਮੈਂਬਰੀ ਕਮੇਟੀ ਦੇ ਵਿੱਚ ਅਸੂਲ ਤੈਅ ਕੀਤੇ ਆ ਵੀ ਜਥੇਬੰਦੀਆਂ ਕਿਹੜੇ ਅਸੂਲਾਂ ਤੇ ਖੜ ਕੇ ਇਕੱਠੀਆਂ ਸੰਘਰਸ਼ ਕਰਨ, ਉਹਨਾਂ ਅਸੂਲਾਂ ਨੂੰ ਮੰਨ ਕੇ ਆ ਜਾਣ। ਸੰਯੁਕਤ ਮੋਰਚੇ ਨੇ ਖੁੱਲ੍ਹ ਦਿਲੀ ਦਿਖਾਈ ਹੋਈ ਆ, ਪਰ ਉਹ ਸਾਥੀਆਂ ਨੇ ਅਜੇ ਤੱਕ ਜਵਾਬ ਨਹੀਂ ਦਿੱਤਾ, ਉਹਨਾਂ ਤੱਕ ਲਿਖਤੀ ਭੇਜ ਚੁੱਕੇ ਆ।
ਕੀ ਲੱਗਦਾ ਉਹ ਕੀ ਹੁਣ ਤੁਸੀਂ ਇਹਦੇ ਤੇ ਇਹ ਗੱਲ ਹੈ ਵੀ 6 ਮੈਂਬਰੀ ਕਮੇਟੀ ਬਣ ਗਈ ਉਹਨਾਂ ਨਾਲ, ਪਰ ਉਗਰਾਹਾਂ ਸਾਹਿਬ ਕਹਿੰਦੇ ਮੇਰਾ ਫੋਨ ਤੱਕ ਨਹੀਂ ਚੱਕਦੇ, ਠੀਕ ਹੈ, ਕੀ ਲੱਗਦਾ ਡੱਲੇਵਾਲ ਸਾਹਿਬ ਕੀ ਇਸ ਗੱਲ ਦੀ ਜਿਹੜੇ ਇਕੱਠ ਦੇ ਵਿੱਚ?
ਦੇਖੋ, ਇਸ ਗੱਲ ਦਾ ਜਵਾਬ ਤਾਂ 6 ਮੈਂਬਰੀ ਕਮੇਟੀ ਹੀ ਦੇ ਸਕਦੀ ਹੈ, ਸਾਡੇ ਕੋਲੇ ਅਜੇ ਕੋਈ ਸੁਝਾਅ ਨਹੀਂ ਆਇਆ।
ਮਤਲਬ ਜਿਹੜਾ ਤੁਸੀਂ ਕਹਿੰਦੇ ਹੋ ਉਗਰਾਹਾਂ ਸਾਹਿਬ ਉਸ ਕਮੇਟੀ ਦੇ ਮੈਂਬਰ ਆ, ਉਹਨਾਂ ਨਾਲ ਕੀ ਗੱਲ ਹੋਈ ਆ ਉਹੀ ਜਵਾਬ ਦੇ ਸਕਦਾ। ਸਾਨੂੰ ਇਹ ਪਤਾ ਵੀ ਇਧਰੋਂ ਖੁੱਲ੍ਹ ਦਿੱਲੀ ਨਾਲ 6 ਮੈਂਬਰੀ ਕਮੇਟੀ ਬਣਾਈ ਆ ਉਹਨਾਂ ਨਾਲ ਮਤਲਬ ਯੂਨਿਟੀ ਕਰਨ ਵਾਸਤੇ।
ਜਿਵੇਂ ਤੁਸੀਂ ਗੱਲ ਕਰੀ ਆ ਕਿ ਦੋ ਤਿੰਨ ਜਥੇਬੰਦੀਆਂ ਭਾਰਤ ਦੀ ਹਕੂਮਤ ਦੇ ਨਾਲ ਟਾਕਰਾ ਜਿਹੜਾ ਨਹੀਂ ਲੈ ਸਕਦੀਆਂ, ਇਹ ਚੀਜ਼ ਸਹੀ ਆ ਕਿ ਦੋ ਤਿੰਨ ਜੇ ਉਹ ਚਾਹਣ ਕਿ ਲੰਬੇ ਸਮੇਂ ਦੇ ਲਈ ਬੈਠ ਕੇ ਅਸੀਂ ਸੰਘਰਸ਼ ਜਿੱਤਾਂਗੇ, ਹਾਲਾਂਕਿ ਉਹ ਕਹਿੰਦੇ ਕਿ ਅਸੀਂ ਜਿੱਤ ਕੇ ਹੀ ਵਾਪਸ ਜਾਵਾਂਗੇ, ਦਿਨ ਬ ਦਿਨ ਸਾਡਾ ਸੰਘਰਸ਼ ਵੱਧਦਾ ਜਾ ਰਿਹਾ, ਪੂਰੇ ਭਾਰਤ ਭਰ ਦੇ ਵਿੱਚ ਜਥੇਬੰਦੀਆਂ ਆ ਰਹੀਆਂ, ਤੁਹਾਨੂੰ ਲੱਗਦਾ ਕਿ ਕਿਸੇ ਸਿੱਟੇ ਤੇ ਜਿਹੜਾ ਪਹੁੰਚੂਗਾ ਜਾਂ ਜਿੱਤ ਦੀ ਜਿਹੜੀ ਉਹ ਗੱਲ ਕਰਦੇ ਹੋ ਜਿੱਤ ਉਹਨਾਂ ਦੇ ਹਿੱਸੇ ਪਊਗੀ?
ਦੇਖੋ, ਅਸੀਂ ਤਾਂ ਤੁਹਾਨੂੰ ਪਹਿਲਾਂ ਵੀ ਸਾਡੀ ਭਾਵਨਾ ਵੀ ਸਾਰੇ ਇਕੱਠੇ ਹੋ ਕੇ ਲੜੀਏ, ਫਿਰ ਵੀ ਜੋ ਉਹਨਾਂ ਨੂੰ ਜਿੱਤ ਦਾ ਹੌਸਲਾ ਹੈਗਾ, ਅਹਿਸਾਸ ਹੈਗਾ, ਉਹਨਾਂ ਨੂੰ ਰੱਖਣਾ ਚਾਹੀਦਾ। ਹੋ ਸਕਦਾ ਉਹਨਾਂ ਕੋਲ ਕੋਈ ਢੰਗ ਤਰੀਕਾ ਹੋਵੇ ਵੀ ਥੋੜ੍ਹੀਆਂ ਜਥੇਬੰਦੀਆਂ ਜਿੱਤ ਲੈਣੀਆਂ, ਫਿਰ ਆਪਾਂ ਬਹੁਤੀਆਂ ਵਾਲਾ ਰੱਦ ਹੋ ਜਾਊਗਾ ਵੀ ਥੋੜ੍ਹੀਆਂ ਜਿੱਤ ਗਈਆਂ। ਹਾਲ ਦੀ ਘੜੀ ਤਾਂ ਅਸੀਂ ਇਹੀ ਦੇਖਦੇ ਹਾਂ ਇਤਿਹਾਸ ਦੇ ਵਿੱਚ, ਕਿਉਂਕਿ ਕਾਲੇ ਕਾਨੂੰਨਾਂ ਦੀ ਵਾਲੀ ਜਿਹੜੀ ਲੜਾਈ ਹੈ, ਜੇ ਸਾਰੇ ਇਕੱਠੇ ਹੋ ਕੇ ਨਾ ਆਉਂਦੇ ਤਾਂ ਕਾਲੇ ਕਾਨੂੰਨ ਵਾਪਸ ਨਹੀਂ ਸੀ ਹੋਣੇ, ਤੇ ਸਾਨੂੰ ਅੱਜ ਵੀ ਲੋੜ ਲੱਗਦੀ ਹੈ। ਜੇ ਉਹਨਾਂ ਦੇ ਤਜਰਬੇ ਮੁਤਾਬਕ ਕੋਈ ਹੋਊਗਾ ਤਾਂ ਅਸੀਂ ਕਹਿ ਨਹੀਂ ਸਕਦੇ, ਉਹ ਤਾਂ ਉਹੀ ਜਵਾਬ ਦੇ
ਜੀ, ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ।
ਸਕਦੇ। ਧੰਨਵਾਦ।